ਬੀਤੀ ਰਾਤ ਹੁਸ਼ਿਆਰਪੁਰ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਹਦੇ ਵਿੱਚ ਮਹਿਲਾ ਦੀ ਜਾਨ ਚਲੀ ਗਈ ਹੈ, ਜਦਕਿ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਦੱਸਦੇ ਕਿ ਇੱਕ ਪਰਿਵਾਰ ਜਿਹੜਾ ਕਾਰ ਦੇ ਵਿੱਚ ਸਵਾਰ ਹੋ ਕੇ ਹਸਪਤਾਲ ਜਾ ਰਿਹਾ ਸੀ, ਪਰ ਜਿਵੇਂ ਹੀ ਸਦਰ ਚੌਂਕ ਹੁਸ਼ਿਆਰਪੁਰ ਦੇ ਵਿੱਚ ਪਹੁੰਚਦਾ ਹੈ ਤਾਂ ਟਰੱਕ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਟਰੱਕ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਮਾਂ ਦੀ ਮੌਤ ਹੋ ਜਾਂਦੀ ਹੈ, ਜਦਕਿ ਪਿਤਾ ਤੇ ਉਸ ਦਾ ਬੱਚਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਪੁਲਿਸ ਦੀ ਮਦਦ ਦੇ ਨਾਲ ਕਾਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਨੇੜਲੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਦੱਸਦੇ ਕਿ ਜਸਵਿੰਦਰ ਕੁਮਾਰ ਪੁੱਤਰ ਚੰਨ ਸਿੰਘ ਵਾਸੀ ਛੋਟਾ ਬਜਵਾੜਾ ਦੇ ਵੱਲੋਂ ਆਪਣੇ ਪੁੱਤਰ ਆਸ਼ੂ ਤੇ ਪਤਨੀ ਪ੍ਰਿਆ ਨੂੰ ਲੈ ਕੇ ਹਸਪਤਾਲ ਜਦੋਂ ਜਾ ਰਿਹਾ ਹੁੰਦਾ ਹੈ ਤੇ ਜਿਵੇਂ ਹੀ ਸਦਰ ਚੌਂਕ ਹੁਸ਼ਿਆਰਪੁਰ ਪਹੁੰਚਦਾ ਹੈ ਤੇ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਉਸ ਦੀ ਕਾਰ ਇੱਕ ਟਰੱਕ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਦੇ ਚਲਦਿਆਂ ਇਸੇ ਹਾਦਸੇ ਦੇ ਵਿੱਚ ਉਸ ਦੀ ਪਤਨੀ ਯਾਨੀ ਪ੍ਰਿਆ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੋਵਾਂ ਨੂੰ ਮੌਕੇ ਤੇ ਹੀ ਮੌਜੂਦ ਲੋਕਾਂ ਦੇ ਵੱਲੋਂ ਪੁਲਿਸ ਦੀ ਮਦਦ ਦੇ ਨਾਲ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ।
ਜੀ 12:30 ਵਜੇ ਇੱਥੇ ਮਾਲਪੁਰ ਰੋਡ ਦੇ ਵਿੱਚ ਐਕਸੀਡੈਂਟ ਬਹੁਤ ਬੁਰਾ ਹੋਇਆ ਆ ਜੀ, ਜਿਹਦੇ ਕਰਕੇ ਇੱਕ ਲੜਕੀ ਦੀ ਡੈਥ ਹੋ ਚੁੱਕੀ ਆ ਔਰ ਤਿੰਨ ਬਹੁਤ ਗੰਭੀਰ ਘਾਇਲ ਹੋਏ ਆ, ਜੋ ਕਿ ਡੀਸੀ ਮਾਨਯੋਗ ਡੀਸੀ ਸਾਹਿਬ ਨੂੰ ਆਪਾਂ ਸ਼ਿਪਸ ਨਾਲੋਂ ਕਈ ਵਾਰ ਕਿਹਾ ਕਿ ਇਹ ਚੌਂਕਾਂ ਦੇ ਵਿੱਚ ਤੁਸੀਂ ਇੱਕ ਬ੍ਰੇਕਰ ਲਵਾਓ ਜਾਂ ਕੁਛ ਇੱਦਾਂ ਦੀ ਸੁਵਿਧਾਵਾਂ ਲਵਾਓ, ਪਰ ਉਹ ਕੋਈ ਇੱਦਾਂ ਦਾ ਕੀਤਾ ਨਹੀਂ ਆ। ਦੇਖੋ ਇੰਤਜ਼ਾਮ, ਕੁਛ ਦਿਨ 2-4 ਦਿਨ ਪਹਿਲਾਂ ਇੱਥੇ ਇੱਕ ਲਗਾਇਆ ਗਿਆ ਸੀ ਡੈਂਪ, ਉਹ ਵੀ ਟੁੱਟ ਗਿਆ, ਜੋ ਕਿ ਦੀਵਾਰ ਵਿੱਚ ਲਗਾਇਆ ਨਹੀਂ ਗਿਆ। ਜੇਕਰ ਉਹ ਲਗਾਇਆ ਹੁੰਦਾ, ਜੇ ਉਹ ਪੱਟ ਕੇ ਨਾ ਰੱਖਿਆ ਹੁੰਦਾ ਤਾਂ ਸ਼ਾਇਦ ਟਰੱਕ ਵਾਲੇ ਇੱਥੇ ਨਾ ਲੰਘਦੇ। ਇਹਦੇ ਨਾਲ ਇੱਕ ਡੈਥ ਤਾਂ ਹੋਈ ਆ ਔਰ ਦੂਸਰੀ ਇੰਨਾ ਬੁਰਾ ਹਾਲ ਹੋਇਆ ਆ ਕਿ ਦੇਖੋ ਤੁਸੀਂ ਕੀ ਮੰਜ਼ਲ ਹੋ ਰਿਹਾ, ਗੱਡੀ ਦਾ ਬੁਰਾ ਹਾਲ ਹੋ ਗਿਆ।
ਪਰ ਦੇਖਿਆ ਜਾਵੇ ਤੇ ਆਏ ਦਿਨ ਇਸੀ ਚੌਂਕ 'ਚ ਬਹੁਤ ਐਕਸੀਡੈਂਟ ਹੁੰਦੇ ਨੇ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ, ਪਰ ਲੱਗਦਾ ਨਹੀਂ ਕਿੰਨਾ ਕਿ ਇੱਥੇ ਸਾਵਧਾਨੀ ਵਰਤਣੀ ਚਾਹੀਦੀ ਹੈ ਇਸ 'ਚ?
ਦੇਖੋ ਜੀ, ਮੈਂ ਤੁਹਾਨੂੰ ਪਹਿਲੇ ਕਿਹਾ ਕਿ ਮਹੀਨਾ ਪਹਿਲਾਂ ਹੀ ਆਪਾਂ ਮਾਨਯੋਗ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਸਾਰੇ ਚੌਂਕਾਂ ਆ, ਚੌਂਕ ਨਹੀਂ ਆ ਜੀ, ਕਮਾਲਪੁਰ ਚੌਂਕ ਵੀ ਹੈ, ਹੋਰ ਵੀ ਸ਼ਿਮਲਾ ਪਹਾੜੀ ਚੌਂਕ, ਹੋਰ ਵੀ ਚੌਂਕ ਆ, ਜੋ ਕਿ ਹਰੇਕ ਚੌਂਕ ਦੇ ਵਿੱਚ ਇਹੀ ਹਾਦਸੇ ਹੋ ਰਹੇ ਆ। ਪਰ ਅੱਜ ਇੱਦਾਂ ਬੁਰਾ ਹਾਦਸਾ ਹੋਇਆ ਕਿ ਪ੍ਰਸ਼ਾਸਨ ਵੀ ਅੱਜ ਪੂਰਾ ਹੈਗਾ ਇੱਥੇ, ਉਹਨਾਂ ਨੂੰ ਦੇਖਣਾ ਚਾਹੀਦਾ ਆ।
ਕਿੱਥੇ ਦੇ ਨੇ ਬੰਦੇ, ਪਤਾ ਲੱਗਾ ਕੁਛ?
ਇਹ ਜੀ ਕੁਛ ਜਿਹੜੇ ਵਿਅਕਤੀ ਆਪਾਂ ਪਹੁੰਚਾਏ ਆ ਉੱਥੇ ਸਿਵਲ ਹਸਪੀਟਲ, ਉਹ ਕਹਿ ਰਹੇ ਆ ਕਿ ਛੋਟੇ ਬਜਵਾੜੇ ਦੇ ਆ, ਜੋ ਕਿ ਫੈਮਿਲੀ ਸੀ ਉਹ।
ਕਿੰਨੇ ਜਣੇ ਸੀ ਇਹ 'ਚ ਗੱਡੀ 'ਚ?
ਉਹਦੇ ਵਿੱਚ ਕਮ ਸੇ ਕਮ ਟੋਟਲ ਜੀ 4 ਜਣੇ ਸੀਗੇ।
ਠੀਕ।
ਜਿਹੜੇ ਜੋ 4 ਜਣੇ ਦੇ ਵਿੱਚ ਇੱਕ ਦੀ ਡੈਥ ਹੋ ਚੁੱਕੀ ਆ ਲੇਡੀਜ਼ ਦੀ, ਬਾਕੀ ਜਿਹੜੇ ਤਿੰਨ ਆ ਉਹ ਗੰਭੀਰ ਘਾਇਲ ਆ, ਉਹਨਾਂ ਨੂੰ ਹਸਪੀਟਲ ਪਹੁੰਚਾਤਾ ਹੈ।
ਕਹਿੰਦੇ ਗੱਡੀ ਵੀ ਟਰੱਕ ਥੱਲੇ ਪੂਰੀ ਤਰ੍ਹਾਂ ਬਹੁਤ ਜੱਦੋ-ਜਹਿਦ ਕਰਕੇ ਕੱਢਣੀ ਪਈ।
ਗੱਡੀ ਦੇਖੋ ਜੀ ਇੰਨੀ ਬੁਰੀ ਹਾਲਾਤ ਦੇ ਵਿੱਚ ਸੀ, ਤੁਸੀਂ ਦੇਖ ਨਹੀਂ ਸਕਦੇ ਕਿ ਸਾਨੂੰ 1.5 ਘੰਟਾ ਲੱਗ ਗਿਆ ਉਹਨਾਂ ਨੂੰ ਬਾਹਰ ਕੱਢਦੇ ਹੋਏ। ਪੂਰਾ 1.5 ਤੋਂ 1.5 2 ਘੰਟੇ ਲੱਗ ਗਏ ਆ ਕੱਢਣ। ਉਹ ਵੀ ਰਾਤ ਦਾ ਸਮਾਂ ਸੀ, ਜੋ ਕਿ ਪਬਲਿਕ ਹੁਸ਼ਿਆਰਪੁਰ ਦੀ ਸੀਗੀ ਵਿਚਾਰੀ, ਉਹਨਾਂ ਨੇ ਨਾਲ ਰਲ ਕੇ ਸਾਰਿਆਂ ਨੇ ਕਢਵਾਇਆ। ਔਰ ਪ੍ਰਸ਼ਾਸਨ ਦੇ ਵਿੱਚੋਂ ਪੁਲਿਸ ਮਹਿਕਮੇ ਦੇ ਡੀਐਸਪੀ ਸਾਹਿਬ ਵੀ ਵਿਚਾਰੇ ਮੌਜੂਦਾ ਪਹੁੰਚ ਚੁੱਕੇ ਆ, ਉਹਨਾਂ ਨੇ ਵੀ ਬਹੁਤ ਹੈਲਪ ਕੀਤੀ ਹੈ ਪੁਲਿਸ ਮੁਲਾਜ਼ਮਾਂ ਨੇ।
ਸਦਰ ਚੌਂਕ ਦੇ ਵਿੱਚ ਚੰਡੀਗੜ੍ਹ ਬਾਈਪਾਸ ਤੋਂ ਟਰੱਕ ਆ ਰਿਹਾ ਸੀਗਾ, ਉਹਨੂੰ ਲਾਈਟਾਂ ਦੇ ਵਿੱਚ ਰੁਕਿਆ ਨਹੀਂ ਤੇ ਉਹਨੇ ਜਿਹੜੀ ਇਨੋਵਾ ਗੱਡੀ ਹੈ, ਉਹ ਬਜਵਾੜਾ ਸਾਈਡ ਤੋਂ ਆ ਰਹੀ ਸੀ, ਉਹਦੇ ਵਿੱਚ ਮਾਰੀ, ਉਹਨਾਂ ਐਕਸੀਡੈਂਟ ਹੋਇਆ।
ਅੱਛਾ, ਕਿੰਨੇ ਫੱਟੜ ਹੋਏ ਤੇ ਕਿੰਨੇ ਫੱਟੜ ਹੋਏ ਤੇ ਕਿੰਨੇ?
ਮਤਲਬ ਕਾਫੀ ਇਨੋਵਾ ਵਾਲੇ ਤਿੰਨ ਬੰਦੇ ਸੀਗੇ ਜੀ ਸਵਾਰ, ਉਹਨਾਂ ਵਿੱਚ ਇੱਕ ਦੀ ਡੈਥ ਹੋਈ ਹੈ। ਦੋ ਹੀ ਬੜੀ ਜਦੋਜਹਿਦ ਕਰਕੇ ਕਰੇਨਾਂ ਮੰਗਾ ਕੇ ਤੇ ਔਰ ਪਬਲਿਕ ਦੇ ਨਾਲ ਰਲ ਕੇ ਹੀ ਇਹਨਾਂ ਨੂੰ ਬਾਹਰ ਕੱਢ ਕੇ ਅੱਜ ਹਸਪੀਟਲ 'ਚ ਪਹੁੰਚਾਇਆ।
ਠੀਕ। ਉਹ ਕਿੱਦਾਂ ਦੇ ਦੱਸਿਆ ਜਾ ਰਿਹਾ, ਹਾਲਤ ਕਿੱਦਾਂ ਦੀ ਹੈ?
ਹਾਂ, ਕੰਡੀਸ਼ਨ ਸੀਰੀਅਸ ਹੈਗੀ ਹੈ, ਚੈੱਕ ਕਰ ਰਹੇ ਨੇ ਡਾਕਟਰ ਸਾਹਿਬ।
ਠੀਕ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।